ਹੁਣ ਕੰਨ ਹੀ ਫਾੜ ਜਾਣੀ। ਕੰਨ ਕੰਨ ਦੀ ਗੱਲ ਕਰਨ ਡਿਆ ਮੈਂ। ਮੈਂ ਇੱਧਰ ਹੋ ਕੇ ਵੇਖ ਲੈਣਾ, ਤੇਰੇ ਕੰਨੀ ਰਹਿ ਕਹਿੰਦੇ ਠੀਕ।
ਰਾਵਣ ਤੱਕ ਪਹੁੰਚਣ ਹੀ ਨਹੀਂ ਰਹੀ ਅੱਗ। ਰਾਵਣ ਵੱਡਾ ਵਾ ਥੋੜਾ।
ਛੋਟਾ।
ਦੁਸ਼ਹਿਰਾ ਕਮੇਟੀ ਵੱਲੋਂ ਦੁਸ਼ਹਿਰਾ ਮਨਾਇਆ ਗਿਆ, ਜਿੱਥੇ ਅਸੀਂ ਪਹੁੰਚ ਕੇ ਜਿੱਥੇ ਦੁਸ਼ਹਿਰੇ ਦੀ ਵਧਾਈ ਦਿੱਤੀ ਹੈ, ਉੱਥੇ ਹੀ ਇਹਨਾਂ ਬੁਰਾਈਆਂ ਦੇ ਵਿਰੁੱਧ ਲੜਨ ਦਾ ਆਯੋਜਨ ਕੀਤਾ ਹੈ। ਦਿਨੇਸ਼ ਬੱਸੀ ਜੀ, ਨਵਦੀਪ ਭੁੰਦਲ ਜੀ ਔਰ ਮਨਜੀਤ ਜੀ ਵੇਰਕੇ ਵਾਲੇ ਔਰ ਸਮੁੱਚੇ ਕੌਂਸਲਰ ਸਾਹਿਬਾਨਾਂ ਨੇ ਇੱਥੇ ਇਹ ਪ੍ਰਬੰਧ ਕੀਤਾ ਸੀ। ਅੱਜ ਸਾਨੂੰ ਲੋੜ ਹੈ ਸਮਾਜ ਦੇ ਵਿੱਚੋਂ ਬੁਰਾਈਆਂ ਨੂੰ, ਸਮਾਜ ਵਿੱਚ ਫੈਲੀਆਂ ਜਿਹੜੀਆਂ ਜਿਹੜੀਆਂ ਕੁਰੀਤੀਆਂ ਨੇ, ਉਹਨਾਂ ਨੂੰ ਦੂਰ ਕਰਨ ਦੀ ਔਰ ਇਸ ਜਿਹੜਾ ਇਹ ਵੱਡਾ ਰਾਮ ਜੀ ਨੇ ਜਿਹੜਾ ਸੰਦੇਸ਼ ਦਿੱਤਾ ਹੈ, ਉਹਨਾਂ ਨੂੰ ਆਪਣੇ ਬੱਚਿਆਂ ਤੋਂ ਆਉਣ ਵਾਲੀਆਂ ਪੀੜ੍ਹੀਆਂ ਤੱਕ ਪਹੁੰਚਾਉਣਾ ਚਾਹੀਦਾ ਔਰ ਸਮਾਜ ਚੋਂ ਬੁਰਾਈਆਂ ਖਤਮ ਕਰਨੀਆਂ ਚਾਹੀਦੀਆਂ।
ਅੱਜ ਅਸੀਂ ਵੇਰਕੇ ਦੇ ਵਿੱਚ ਦੁਸ਼ਹਿਰੇ ਦਾ ਬਹੁਤ ਪਵਿੱਤਰ ਤਿਉਹਾਰ ਮਨਾਇਆ। ਅਸੀਂ ਆਉਣ ਵਾਲੀ ਪੀੜ੍ਹੀ ਨੂੰ, ਆਪਣੇ ਪਰਿਵਾਰਾਂ ਨੂੰ ਇਹ ਹਮੇਸ਼ਾ ਸੱਚ ਔਰ ਝੂਠ ਦੇ ਆਪਸ ਦੇ ਵਿੱਚ ਜਿਹੜੀ ਲੜਾਈ ਦਾ ਅੰਤ ਕਰਨ ਵਾਸਤੇ ਜੋ ਇਹ ਤਿਉਹਾਰ ਮਨਾਉਂਦੇ ਨੇ। ਇਹ ਜਿਹੜਾ ਦੁਸ਼ਹਿਰੇ ਦਾ ਤਿਉਹਾਰ ਹੈ, ਇਹ ਰਾਵਣ ਸਾੜਨਾ ਕੋਈ ਪਰੰਪਰਾ ਨਹੀਂ। ਇਹ ਜਿਹੜਾ ਰਾਵਣ ਸਾੜ ਕੇ ਦਿਖਾਈਦਾ, ਹਮੇਸ਼ਾ ਝੂਠ ਜਿੱਡਾ ਮਰਜ਼ੀ ਤਾਕਤਵਰ ਹੋਵੇ, ਬੁਰਾਈ ਜਿੱਡੀ ਮਰਜ਼ੀ ਤਾਕਤਵਰ ਹੋਵੇ, ਲੇਕਿਨ ਅਖੀਰ ਸੱਚ ਹੀ ਜਿੱਤਦਾ, ਭਾਵੇਂ ਲੇਟ ਜਿੱਤੇ ਲੇਕਿਨ ਸੱਚ ਹੀ ਜਿੱਤੇ।
ਮਸੀਹ ਜੀ, ਇਲਾਕੇ 'ਚ ਪੰਜ ਸਾਲ ਤੋਂ ਵੀ ਸੇਵਾ ਕਰ ਰਹੇ ਹੋ।
ਹਾਂਜੀ।
ਇਲਾਕੇ 'ਚ ਵੱਖ ਵੱਖ ਤੁਹਾਡੇ ਕੋਲ ਕੰਮ ਵੀ ਕਰਾਏ ਗਏ ਨੇ, ਕੀ ਕਹਿਣਾ ਚਾਹੁੰਦੇ ਹੋ ਪਾਰਟੀ?
ਦੇਖੋ, ਇਹ ਲੋਕ ਦਿਨੇਸ਼ ਬੱਸੀ ਨਾਲ ਪਿਆਰ ਕਰਦੇ ਨੇ। ਮੈਂ ਦੋ ਹਜ਼ਾਰ ਬਾਰਾਂ ਦਾ ਇਸ ਇਲਾਕੇ ਦੇ ਨਾਲ ਪਿਆਰ ਕਰਦਾ, ਇਸ ਇਲਾਕੇ ਦੇ ਵਿੱਚ ਆਉਂਦਾ। ਇਹ ਲੋਕ ਮੇਰਾ ਪਰਿਵਾਰ ਨੇ। ਜਿਹੜਾ ਮਰਜ਼ੀ ਆ ਜੇ, ਬਰਸਾਤੀ ਡੱਡੂ ਸਾਢੇ ਤਿੰਨ ਸਾਲ, ਚਾਰ ਸਾਲ ਘਰ ਬਹਿ ਕੇ ਅੱਜ ਇੱਥੇ ਇਲੈਕਸ਼ਨ ਲੜਨ ਦੀਆਂ ਗੱਲਾਂ ਕਰਨਗੇ ਤੇ ਉਹਨਾਂ ਨੂੰ ਨਾ ਇਹ ਲੋਕ ਬਰਦਾਸ਼ਤ ਕਰਨਗੇ, ਨਾ ਆਪਾਂ ਲੋਕ ਬਰਦਾਸ਼ਤ ਕਰਾਂਗੇ।
ਜੀ, ਸਭ ਤੋਂ ਪਹਿਲਾਂ ਤੇ ਮੈਂ ਪੰਜਾਬ ਪੁਲਿਸ ਵੱਲੋਂ ਸਾਰਿਆਂ ਨੂੰ ਦੁਸ਼ਹਿਰਿਆਂ ਦੀ ਬਹੁਤ ਸ਼ੁਭਕਾਮਨਾਵਾਂ ਦਿੰਦਾ ਹਾਂ ਤੇ ਜਿਵੇਂ ਆਪਾਂ ਸਾਰੇ ਜਾਣਦੇ ਹਾਂ ਕਿ ਸਿਟੀ ਦੇ ਵਿੱਚ ਜਿਹੜੇ ਵੀ ਇਲਾਕੇ ਜਿੱਥੇ ਦੁਸ਼ਹਿਰਾ ਮਨਾਇਆ ਜਾ ਰਿਹਾ ਹੈ, ਉੱਥੇ ਸਾਡੇ ਸੀਪੀ ਸਰ ਵੱਲੋਂ ਅ, ਬੜੀ ਸਖਤ ਹਦਾਇਤਾਂ ਹੈ ਕਿ ਜਿਹੜੀ ਸਿਕਿਉਰਿਟੀ ਹੈਗੀ ਹੈ ਉਹਨਾਂ ਨੂੰ ਪੁਖਤਾ ਕੀਤਾ ਜਾਵੇ ਅਤੇ ਨਾਲ ਨਾਲ ਇਦਾਂ ਦੇ ਸ- ਪ੍ਰਬੰਧ ਕੀਤੇ ਜਾਣ ਕਿ ਜਿੱਥੇ ਆਮ ਜਨਤਾ ਜਿਹੜਾ ਹੈਗਾ ਦੁਸ਼ਹਿਰੇ ਦਾ ਵੀ ਆਨੰਦ ਲੈ ਸਕੇ।
ਸਰ, ਨੌਜਵਾਨਾਂ ਨੂੰ ਕੀ ਮੈਸੇਜ ਹੈ ਜਿਹੜਾ ਅੱਜ ਕੱਲ੍ਹ ਹੁੱਲੜਬਾਜ਼ੀ ਕਰਦੇ?
ਨੌਜਵਾਨਾਂ ਨੂੰ ਮੈਂ ਇਹੀ ਕਹੂੰਗਾ ਕਿ ਜਿੱਦਾਂ ਦੁਸ਼ਹਿਰੇ ਦਾ ਜਿਹੜਾ ਹੈਗਾ ਇੱਕ ਮੈਸੇਜ ਹੈਗਾ ਆ, ਜਿਹੜਾ ਬੁਰਾਈ ਦਾ ਜਿਹੜਾ ਹੈਗਾ ਅੰਤ ਹੋ ਰਿਹਾ ਆ, ਸੱਚਾਈ ਦੀ ਜਿੱਤ ਹੋ ਰਹੀ ਹੈ, ਤੇ ਮੈਂ ਨੌਜਵਾਨਾਂ ਨੂੰ ਇਹੀ ਕਹਿਣਾ ਚਾਹੁੰਦਾ ਆ ਕਿ ਉਹ ਵੀ ਜਿਹੜੀ ਕਿ ਸੱਚਾਈ ਦੇ ਰਾਹ ਤੇ ਚੱਲਣ, ਇਮਾਨਦਾਰੀ ਦੇ ਰਾਹ ਤੇ ਕਰ- ਚੱਲਣ ਤੇ ਜਿਹੜਾ ਕ੍ਰਾਈਮ ਹੈਗਾ ਆ, ਜਿਹੜਾ ਸ਼ਾਰਟ ਵੇ ਹੈਗਾ ਆ ਟੂ ਮਨੀ, ਉਹਨੂੰ ਛੱਡਦੇ ਹੋਏ ਮਿਹਨਤ ਮਜ਼ਦੂਰੀ ਨਾਲ ਅੱਗੇ ਵਧਣ। Thank.